ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਆ ਮੇਰੀ ਫੈਮਿਲੀ ਦੇ ਵਿੱਚ ਚਾਹ ਦਾ ਕੋਖਾ ਆ ਮਤਲਬ ਵੀਰੇ ਇੰਨੇ ਇੱਕ ਜਿਆਦਾ ਮਿਹਨੇ ਭੱਜੇ ਨੇ ਨਹੀਂ ਵੀਰੇ ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸੋ ਕੁੱਥੇ ਦੇ ਮੈਂਨੇ ਵੀ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ ਕੋਈ ਗੱਲ ਨਹੀਂ ਮਿਹਨੇ ਨੇ ਮਿਹਨੇ ਨਹੀਂ ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਹਾਂ ਚੀਜ਼ਾਂ ਤੋਂ कि ਮੈਨੂੰ ਮੇਨੇ ਵਾਲਦਿਆਂ ਨੇ ਹੋਰ ਮਾਰਨ ਮੇਨੇ ਕਿਉਂਕਿ ਵੀਰੇ ਮੇਨੇ ਮੇਨਾ ਮੇਨਾ ਮੇੜਾ ਜੋੜ ਕੇ ਨਾ ਫਿਰ ਜਾ ਕੇ ਕਿਤੇ ਬੰਦਾ ਸਟੈਂਡ ਹੁੰਦਾ ਆ ਹਾਂਜੀ ਮੇਰੇ ਜਿੱਥੇ ਰਹਿੰਦੇ ਆ ਹੁਣ ਰਿਸ਼ਤੇਦਾਰਾਂ ਦੇ ਘਰੇ ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਪਣ ਮਹਿਸੂਸ ਕਰਦੇ ਨੇ ਤੇ ਰੇੜੀ ਤੋਂ ਪਰ ਰੇੜੀ ਨਹੀਂ ਆ ਕਿਸ ਦਿਨੇ ਕਾਫੇ ਬ੍ਰੈਂਡ ਤੱਕ ਜਾਉਗੀ ਪਰ ਉਧਰ ਉਹਨਾਂ ਨੂੰ ਮਾਨ ਹੋਣਾ ਕਿ ਸਾਡੀ ਕੁੜੀ ਆ ਤੇ ਉਦਨ ਮਾਨ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ ਕਿ ਮੈਂ ਗਰੀਬ ਆ ਇਸ ਟਾਈਮ ਤੇ ਕੋਈ ਗੱਲ ਨਹੀਂ ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾਹ ਦਾ ਖੋਖਾ ਇੱਕ ਬ੍ਰੈਂਡ ਬਣੂਗਾ ਨਾਮ ਮੇਰਾ ਕੋਮਲਪ੍ਰੀਤ ਕੌੜਾ ਮੈਂ ਇਹ ਵਿੱਚ ਆਪਣਾ ਚਾਹ ਦਾ ਕੰਮ ਕਰਦੇ ਆਂ ਮੈਂ ਪੜਨਾ ਚਾਹਤਾ ਕੰਮ ਕਰਦੀ ਆ ਮੇਰੀ ਉਮਰ 17 ਸਾਲ ਆ 12ਵੀਂ ਕਲਾਸ ਦੇ ਵਿੱਚ ਮੈਂ ਪੜਦੀ ਆ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਆ ਮੇਰੀ ਫੈਮਿਲੀ ਦੇ ਵਿੱਚ ਜਿਆਦਾ ਖੋਖਾ ਆ ਮਤਲਬ ਵੀਰੇ ਇੰਨੇ ਇੱਕ ਜਿਆਦਾ ਮਹੀਨੇ ਬੱਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ ਤੁਹਾਡੀ ਹੈਲਪ ਦੇ ਨਾਲ ਵੀਰੇ ਨੂੰ ਤਾਂ ਲੈ ਕੇ ਜਾਣਾ ਕਿ ਤੁਸੀਂ ਮੇਰੇ ਭੈਣ ਭਰਾਓ ਜਿਹਨਾਂ ਨੇ ਸਾਥ ਦੇਣਾ ਮੇਰਾ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਸਾਥ ਦੋ ਕਿ ਮੈਂ ਅੱਗੇ ਲੈ ਕੇ ਜਾ ਸਕੇ ਕੰਮ ਨੂੰ ਮੇਰੀ ਦੁਕਾਨ ਪੈਂਦੀ ਆ ਜਲੰਧਰ ਤੇ ਅੰਮ੍ਰਿਤਸਰ ਵਾਲੇ ਰੋਡ ਤੇ ਪੁਲ ਦੇ ਨੀਚੇ ਸ਼੍ਰੀ ਦਰਸ਼ਨ ਫੈਰੂਮਨ ਸਕੂਲ ਪਬਲਿਕ ਦੇ ਸਾਹਮਣੇ ਸਤਗੁਰੂ ਟੀ ਸਟਾਲ ਲੱਗਾ ਹੋਇਆ ਵਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇੱਥੇ ਰੋਕੇ ਜਰੂਰ ਜਾਇਓ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਮੇਰੇ ਤੁਹਾਡੀ ਸਪੋਰਟ ਦੇ ਨਾਲ ਹੁਣੇ ਕੋਖੇ ਨੂੰ ਅੱਗੇ ਲੈ ਕੇ ਜਾਣਾ ਪਲੀਜ਼ ਸਪੋਰਟ ਕਰਿਓ ਕੰਨਵਾਦ ਵੀਰੇ ਕਿਹੜੇ ਰਿਸ਼ਤੇਦਾਰ ਨੇ ਸਾਥ ਦਿੱਤਾ ਤੇਰਾ ਕਿ ਨਹੀਂ ਨਹੀਂ ਵੀਰੇ ਕਿਹੜਾ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸੋ ਕੁਛ ਦੇ ਮੈਂ ਨਹੀਂ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ ਕੋਈ ਗੱਲ ਨਹੀਂ ਮਿਹਣੇ ਨੇ ਮਿਹਣੇ ਨਹੀਂ ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਆ ਚੀਜ਼ਾਂ ਤੋਂ ਕਿ ਮੈਨੂੰ ਮਿਹਣੇ ਵਾਦਦੇ ਨੇ ਹੋਰ ਮਰਨ ਮਿਹਣੇ ਕਿਉਂਕਿ ਵੀਰੇ ਮਿਹਣੇ ਮਿਹਣਾ ਮਿਹਣਾ ਨਾਲ ਜੋੜ ਕੇ ਨਾਲ ਫਿਰ ਜਾ ਕੇ ਕਿਤੇ ਬੰਦਾ ਸਟੈਂਡ ਹੁੰਦਾ ਆ ਮਿਹਣੇ ਮੈਂ ਕਰਨੀ ਆ ਹੋਰ ਮਰਨ ਮੈਨੂੰ ਮੈਂ ਆਪਣੇ ਕੋਖੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੋਣਾ ਹੀ ਹੈ ਮੇਰਾ ਕਿ ਤੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਵਾਲੀ ਕੁੜੀ ਲੈ ਕੇ ਚੱਲਣਾ ਜ਼ਿੰਦਗੀ 'ਚ ਹੁਣ ਮੈਂ ਉਹ ਸਾਰੇ ਲੋਕ ਪਿੰਡ ਸਿੰਘ ਕਹਿੰਦੇ ਉਹ ਜਾਂਦੇ ਚਾਹ ਦੇ ਹਾਂਜੀ ਵੀਰੇ ਜਿੱਥੇ ਰਹਿੰਦੇ ਹਾਂ ਹੁਣ ਰਿਸ਼ਤੇਦਾਰਾਂ ਦੇ ਘਰੇ ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਵੀ ਮਤਲਬ ਉਹ ਸਪੋਰਟ ਨਹੀਂ ਕਰਦਾ ਪਰ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਉਹ ਮੈਨੂੰ ਮਤਲਬ ਸਲਾਮ ਕਰਦੇ ਨੇ ਕਿ ਤੁਸੀਂ ਵਧੀਆ ਕੰਮ ਸ਼ੁਰੂ ਕੀਤਾ ਵਾ ਪਰ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਂਪਣ ਮਹਿਸੂਸ ਕਰਦੇ ਨੇ ਇਹ ਰਿਹੜੀ ਤੋਂ ਪਰ ਰਿਹੜੀ ਨਹੀਂ ਆ ਕਿਸ ਦਿਨੇ ਕਾਫੇ ਬਰੇਣ ਤੱਕ ਜਾਉਗੀ ਪਰ ਉਧਰ ਉਹਨਾਂ ਨੂੰ ਮਾਨ ਹੋਣਾ ਕਿ ਸਾਡੀ ਕੁੜੀ ਆ ਤੇ ਉਹ ਦਿਨ ਮਾਨ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ ਬਹੁਤ ਸਾਰੀਆਂ ਬੱਚੀਆਂ ਨੇ ਬਹੁਤ ਸਾਰੇ ਲੜਕੇ ਨੇ ਜਿਹੜੇ ਪੜ੍ਹ ਲਿਖ ਕੇ ਕੁਝ ਨਹੀਂ ਕਰਦੇ ਉਹਨਾਂ ਨੂੰ ਮੇਰੇ ਜਿਹੜਾ ਬੰਦਾ ਵੇਖ ਤਾਂ ਮੈਂ ਏਸ ਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਜਦੋਂ ਬੰਦਾ ਟੀਨੇਜ ਦੇ ਵਿੱਚ ਆਂਦਾ ਹੈ ਨਾ ਉਦੋਂ ਹੀ ਆਪਣਾ ਇੱਕ ਗੋਲ ਅਚੀਵ ਕਰ ਲਓ ਕਿ ਗੋਲ ਇਹ ਰੱਖੋ ਕਿ ਮੈਂ ਆਹ ਕਰਨਾ ਪਹਿਲੇ ਸਟੈਪ 'ਚ ਫਿਰ ਆਹ ਕਰਨਾ ਫਿਰ ਉਹ ਕਰਨਾ ਸਟੈਪ ਬਾਈ ਸਟੈਪ ਕੰਮ ਕਰੋ ਕਿਉਂਕਿ ਪੜ ਲੈ ਕੇ ਕੁਝ ਨਹੀਂ ਹੈਗਾ ਵੇਖੋ ਆਪਾ ਪੜਾਈ ਲਿਖਾਈ ਕਰਦੇ ਆ ਨੌਕਰੀ ਵਾਸਤੇ ਜਦੋਂ ਆਪਾ ਆਪਣੀ ਕੰਪਨੀ ਫੋਲਣੀ ਹੋਵੇ ਆਪਣਾ ਬ੍ਰਾਂਡ ਫੋਲਣਾ ਹੋਵੇ ਡਸ ਨਾਟ ਮੈਟਰ ਅ ਸਟੱਡੀ ਸਟੱਡੀ ਮੈਟਰ ਨਹੀਂ ਕਰਦੀ ਮੈਂ ਗਰੀਬ ਆ ਇਸ ਟਾਈਮ ਤੇ ਕੋਈ ਗੱਲ ਨਹੀਂ ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾਹ ਦਾ ਖੋਖਾ ਇੱਕ ਬ੍ਰਾਂਡ ਬਣੂਗਾ